ਜੋ ਸੈਲਾਬ ਦੇ ਨਾਲ ਤਬਾਹੀ ਮੱਚੀ ਹੈ ਪਿੰਡ ਜੋਜਤ ਨੇੜੇ ਜੁੜਾ ਹੈ ਚੋਦ ਵਿੱਚ ਰੂੜੀਕਾਰ ਦੱਸਦੇ ਕਿ 11 ਦੇ ਵਿੱਚੋਂ 9 ਲੋਕਾਂ ਦੀ ਮੌਤਾਂ ਦੀ ਜਿਹੜੀ ਪੁਸ਼ਟੀ ਹੈ ਹੋ ਚੁੱਕੀ ਹੈ ਤੇ ਇੱਕ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ ਜਿਸ ਨੂੰ ਕਿ ਹਸਪਤਾਲ ਚ ਦਾਖਲ ਕਰਾਇਆ ਗਿਆ ਹੈ ਤੇ ਇੱਕ ਵਿਅਕਤੀ ਲਾਪਤਾ ਹੈ ਤਿੰਨ ਮਰਨ ਵਾਲੇ ਦੇ ਵਿੱਚੋਂ ਤਿੰਨ ਬੱਚੇ ਵੀ ਸ਼ਾਮਲ ਨੇ ਦੱਸਦੇ ਕਿ ਸਾਰੇ ਹੀ ਵਿਅਕਤੀ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਸੀ ਪਿੰਡ ਜੇਜੂਦਾਏ ਮਾਮਲਾ ਸਾਹਮਣੇ ਆਇਆ ਹੁਸ਼ਿਆਰਪੁਰ ਦੇ ਪਿੰਡ ਜੇਜੋ ਤੋਂ ਇੰਮੰਦਪਾਗੀ ਘਟਨਾ ਜਿੱਥੇ ਵਾਪਰੀ ਹੈ ਜਿੱਥੇ ਕਿ 11 ਲੋਕਾਂ ਦੇ ਵਿੱਚੋਂ 9 ਲੋਕਾਂ ਦੀ ਮੌਤ ਹੋ ਚੁੱਕੀ ਹੈ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਤੇ ਇੱਕ ਵਿਅਕਤੀ ਲਾਪਤਾ ਹੈ ਜਿਹੜਾ ਇੱਕ ਉਹ ਪਿੰਡ ਹੈ ਜਿਹੜਾ ਹਿਮਾਚਲ ਤੇ ਪੰਜਾਬ ਦੀ ਬਿਲਕੁਲ ਬਾਉਂਡਰੀ ਤੇ ਆ ਔਰ ਜਦੋਂ ਵੀ ਹੜ ਆਂਦੇ ਆ ਤੇ ਬਹੁਤ ਜ਼ਿਆਦਾ ਸਪੀਡ ਨਾਲ ਹੜ ਆਂਦੇ ਆ ਬਹੁਤ ਤੇਜ਼ੀ ਨਾਲ ਆਂਦੇ ਆ ਤੇ ਅੱਜ ਬਹੁਤ ਹੀ ਮੰਦਪਾਗੀ ਘਟਨਾ ਉੱਥੇ ਵਾਪਰੀ ਹੈ ਜਿਸ ਦਾ ਬੇਹੱਦ ਦੁੱਖ ਹੈ ਔਰ ਮੌਕੇ ਤੇ ਜਦੋਂ ਮੈਂ ਹੁਣ ਪਹੁੰਚਾ ਤੇ ਉੱਥੇ ਬਹੁਤ ਸਾਰੇ ਸਾਥੀਆਂ ਨੇ ਕੋਸ਼ਿਸ਼ ਵੀ ਕੀਤੀ ਇੱਕ इनोਵਾ ਸੀ ਜਿਸਨ इनोਵਾ ਦੇ ਵਿੱਚ ਕਰੀਬ 12 ਜਣੇ ਜਿਹੜੇ ਉਹ ਸੀਗੇ ਡਰਾਈਵਰ ਤੇ ਬਾਕੀ 11 ਲੋਕ ਦੂਸਰੇ ਸੀ ਕਿਸੇ ਵਿਆਹ ਤੇ ਜਾ ਰਹੇ ਸੀ ਔਰ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਵੀ ਅੱਗੇ ਫਲੋ ਬਹੁਤ ਹੈ ਜਿਆਦਾ ਹੜ ਹੈ ਕਿ ਤੁਸੀਂ ਰੁਕ ਜਾਓ ਪਰ ਉਹ ਨਹੀਂ ਰੁਕੇ ਜਿਸ ਦੇ ਕਰਕੇ ਜਦੋਂ ਅੱਗੇ ਵਧੇ ਤਾਂ ਉਹ ਜਿਹੜੀ इनोਵਾ ਉਹ ਹੜ ਦੇ ਨਾਲ ਹੀ ਬਿਲਕੁਲ ਜਦੋਂ ਅੱਗੇ ਚਲੇ ਗਈ ਤਾਂ ਉਸ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਬਚਾਉਣ ਦੀ ਪਰ ਉਹਦੇ ਵਿੱਚੋਂ ਸਿਰਫ ਇੱਕ ਜਣਾ ਹੀ ਬਚਾ ਸਕੇ ਬਾਕੀ ਸਾਰਿਆਂ ਦੀ ਜਿਹੜੀ ਹੈ ਨੌ ਬਾਡੀਜ਼ ਦੇ ਰਿਕਵਰ ਹੋ ਗਈਆਂ ਜਿਹੜੀਆਂ ਕਿ ਜਿਨ੍ਹਾਂ ਦੀ ਮੌਤ ਮੌਤ ਹੋ ਚੁੱਕੀ ਹੈ ਤੇ ਬਾਕੀ ਜਿਹੜੀਆਂ ਦੋ ਬਾਡੀਜ਼ ਆ ਉਹ ਹਜੇ ਵੀ ਰਿਕਵਰ ਨਹੀਂ ਹੋਈਆਂ ਉਹਨਾਂ ਦੀ ਦੋ ਜਣੇ ਹਜੇ ਵੀ ਰਿਕਵਰ ਨਹੀਂ ਹੋਏ ਉਹਨਾਂ ਦੀ ਭਾਲ ਜਾਰੀ ਹੈ ਤੇ ਬਾਕੀ ਇੱਕ ਗੱਲ ਹੈ ਕਿ ਪ੍ਰਸ਼ਾਸਨ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਖਾਸ ਤੌਰ ਤੇ ਪਿੰਡ ਦੇ ਸਾਡੇ ਜਿੰਨੇ ਵੀ ਸਾਥੀ ਨੇ ਉੱਥੇ ਸਾਰੇ ਮੌਜੂਦ ਸੀ ਉਹਨਾਂ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ ਬਚਾਉਣ ਦੀ ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਜਿਹੜਾ ਇੱਕ ਹੈ ਉਹ ਸਾਥੀ ਬਚਾਇਆ ਗਿਆ ਪਰ ਬਾਕੀ ਬਚਾ ਨਹੀਂ ਸਕੇ ਐਨਡੀਆਰਐਫ ਵੀ ਹਾਲਾਂਕਿ ਟਾਈਮ ਤੇ ਪਹੁੰਚ ਗਈ ਸੀ ਸੋ ਬਹੁਤ ਹੀ ਮੰਦਭਾਗੀ ਘਟਨਾ ਹੈ ਬਹੁਤ ਹੀ ਦੁੱਖ ਹੈ ਮੈਂ ਸਮਝਦਾ ਕਿ ਪ੍ਰਸ਼ਾਸਨ ਵੱਲੋਂ ਅਲਰਟ ਜਿਹੜੇ ਆ ਬਿਲਕੁਲ ਹਾਈ ਅਲਰਟ ਜਾਰੀ ਹੈ ਪਰ ਕਿਤੇ ਨਾ ਕਿਤੇ ਹਰ ਪਾਸੇ ਜਿਹੜੀ ਹੈ ਜਿੱਦਾਂ ਹੁਣ ਉਹ ਜੇਕਰ ਆਪਾਂ ਇਸ ਇਨਸੀਡੈਂਟ ਦੀ ਗੱਲ ਕਰ ਲਈਏ ਉਹਨਾਂ ਨੂੰ ਹਾਲਾਂਕਿ ਮੌਕੇ ਤੇ ਮੌਜੂਦ ਜਿਹੜੇ ਸਾਥੀ ਸੀ ਸਾਡੇ ਉਹਨਾਂ ਨੇ ਕਿਹਾ ਵੀ ਅੱਗੇ ਬਹੁਤ ਖਤਰਾ ਹੈ ਤੁਸੀਂ ਰੁਕ ਜਾਓ ਪਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਸ਼ਾਇਦ ਜਲਦੀ ਸੀਗੇ ਵਿਆਹ ਚ ਜਾਣਾ ਸੀ ਕਿਤੇ ਪਰ ਉਹ ਰੁਕੇ ਨਹੀਂ ਸੋ ਕਿਤੇ ਨਾ ਕਿਤੇ ਜਿਹੜੇ ਗਲਤੀ ਹੈ ਉਹ ਮੈਂ ਸਮਝਦਾ ਕਿ ਦੋਵੇਂ ਪਾਸੇੋਂ ਜਾਂ ਕਿਸੇ ਪਾਸੇੋਂ ਰਹਿੰਦੀ ਹੈ ਜਾਂ ਆਪਣੀ ਕਿਸਮਤ ਹੀ ਕਈ ਵਾਰ ਮਾੜੀ ਹੁੰਦੀ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਾਂ ਮੈਂ ਸਮਝਦਾ ਕਿ ਜੋ ਉਪਰਾਲੇ ਕੀਤੇ ਗਏ ਉਹ ਇਸ ਤੋਂ ਜ਼ਿਆਦਾ ਤੇਜ਼ ਐਨ ਡੀ ਆਰ ਐਫ ਟੀਮ ਨੂੰ ਵੀ ਇਹਨ ਮੌਕੇ ਤੇ ਬੁਲਾ ਲੈਣਾ ਇਸ ਤੋਂ ਜ਼ਿਆਦਾ ਤੇਜ਼ ਉਪਰਾਲਾ ਜਿਹੜਾ ਕੀਤਾ ਨਹੀਂ ਜਾ ਸਕਦਾ ਪਰ ਉਹ ਹੜ੍ਹ ਇਹਨਾਂ ਸੀ ਪਾਣੀ ਇਹਨਾਂ ਸੀ ਕਿ ਉਹਦੇ ਵਿੱਚ ਜਿਹੜੀ ਡਰਾਉਨਿੰਗ ਦੇ ਨਾਲ ਡੁੱਬਣ ਦੇ ਨਾਲ ਮੌਤਾਂ ਜਿਹੜੀਆਂ ਉਹ ਇੱਕਦਮ ਹੋਈਆਂ ਪ੍ਰਸ਼ਾਸਨ ਵੱਲੋਂ ਹੁਣ ਲਾਸਟ ਕਦਮ ਕੀ ਚੱਕਿਆ ਹੈ ਨਹੀਂ ਪ੍ਰਸ਼ਾਸਨ ਵੱਲੋਂ ਤਾਂ ਜਿਹੜੀਆਂ ਬਾਕੀ ਜਿਹੜੀਆਂ ਦੋ ਬਾਡੀਜ਼ ਰਹਿਣੀਆਂ ਉਹਨਾਂ ਨੂੰ ਜਿਹੜਾ ਰਿਕਵਰ ਕਰਨ ਦੇ ਲਈ ਉਹ ਜੇਕਰ ਉਹਨਾਂ ਦੇ ਸਖਸ਼ ਕੋਈ ਜਿਉਂਦਾ ਹੈ ਜਾਂ ਕਿਉਂਕਿ ਅਜੇ ਤੱਕ ਆਈਡੈਂਟੀਫਾਈ ਨਹੀਂ ਲੱਭੇ ਨਹੀਂ ਸਕੇ ਸੋ ਉਹਦੇ ਲਈ ਭਾਲ ਜਿਹੜੀ ਹੈ ਦੋ ਰਹਿੰਦੇ ਆ ਉਹਨਾਂ ਲਈ ਭਾਲ ਜਿਹੜੀ ਹੈ ਉਹ ਜਾਰੀ ਹੈ 啊，对，过。